ਮੈਂ ਅੱਜ ਦੀਪ ਫਾਊਂਡੇਸ਼ਨ ਤੋਂ ਜਿਹੜੇ ਸਾਡੇ ਇਹ ਲਵਲੀ ਜੀ, ਮਹਿੰਦੀ ਜੀ ਐਂਡ ਪਾਰਟੀ ਜਿਹੜੀ ਵੀ ਹੈ, ਆ ਦੇਖੋ ਮੈਨੂੰ ਤਿੰਨ ਤਾਂ ਨਜ਼ਰ ਆ ਰਹੇ, ਇੱਕ, ਦੋ, ਤਿੰਨ, ਇਹਨਾਂ ਦਾ ਪੂਰੀ ਟੀਮ ਮਤਲਬ ਕਿ ਦੇਖੋ ਕੱਲਾ ਕੋਈ ਨਹੀਂ ਕੁਝ ਕਰ ਸਕਦਾ।
ਪੂਰੀ ਟੀਮ ਵੱਲੋਂ ਗੱਲ ਸਾਹਮਣੇ ਕੈਮਰਾ ਦੇਖ ਕੇ ਜੀ।
ਲਵਲੀ, ਮਹਿੰਦੀ ਜੀ, ਇਹਨਾਂ ਦੀ ਟੀਮ ਜਿਹੜੀ ਹੈਗੀ ਹੈ, ਉਹਨਾਂ ਦਾ ਮੈਂ ਬਹੁਤ ਦਿਲੋਂ, ਬਹੁਤ ਜ਼ਿਆਦਾ ਦਿਲੋਂ ਉਹਨਾਂ ਦਾ ਆਭਾਰੀ ਹਾਂ, ਉਹਨਾਂ ਦਾ welcome ਕਰਦਾ ਹਾਂ। ਭਗਵਾਨ ਇਹਨਾਂ ਨੂੰ ਇਦਾਂ ਦੇ ਕੰਮਾਂ ਦੇ ਵਿੱਚ ਹੋਰ ਜ਼ਿਆਦਾ ਸ਼ਕਤੀ ਦੇਵੇ ਕਿ ਜਿਹੜੀ ਵੀ ਰਥ ਯਾਤਰਾ ਨਿਕਲਦੀ ਹੈ, ਇਦਾਂ ਹੀ ਇਹ ਫੁੱਲ ਵਿਛਾ ਕੇ ਉਹਨਾਂ ਦਾ ਸਵਾਗਤ ਕਰਨ ਔਰ ਭਗਵਾਨ ਤਿਰੂਪਤੀ ਬਾਲਾ ਜੀ ਦੀ ਕਿਰਪਾ ਪ੍ਰਾਪਤ ਕਰਨ।
ਇਦਾਂ ਦੀ ਫੁੱਲ
ਬਾਕੀ ਸਾਡੇ ਸ਼ੋਕ ਜੀ ਨੇ ਮੈਨੂੰ ਕੱਲ ਕਿਹਾ ਸੀ ਕਿ ਇਹਨਾਂ ਦਾ ਤਾਂ ਕਮਾਲ ਹੀ ਅਲੱਗ ਹੈ। ਸਾਡੇ ਸ਼ੋਕ ਜੀ ਉਹ ਪਿੱਛੇ ਖੜੇ ਆ, ਉਹ ਸਾਹਮਣੇ ਨਹੀਂ ਆਉਂਦੇ, ਉਹ ਕਹਿੰਦੇ ਮੈਂ ਪਿੱਛੇ ਠੀਕ ਹਾਂ, ਪਰ ਉਹਨਾਂ ਵੱਲੋਂ ਵੀ ਮੈਂ ਤੁਹਾਡਾ ਧੰਨਵਾਦੀ ਹਾਂ ਜਿਹੜਾ ਕਿ ਭਗਵਾਨ ਤਿਰੂਪਤੀ ਬਾਲਾ ਜੀ ਦੇ ਰਥ ਦੇ ਵਿੱਚ ਥੱਲੇ ਤੁਸੀਂ ਫੁੱਲ ਵਿਛਾ ਕੇ ਗਲੀਚਾ ਜਿਹੜਾ ਫੁੱਲਾਂ ਦਾ ਵਿਛਾਇਆ, ਅਸੀਂ ਤੁਹਾਡਾ welcome ਕਰਦੇ ਹਾਂ। ਔਰ ਅਸੀਂ ਭਗਵਾਨ ਤਿਰੂਪਤੀ ਬਾਲਾ ਜੀ ਤੋਂ ਇਹ ਆਸ਼ੀਰਵਾਦ ਤੁਹਾਨੂੰ ਕਹਿੰਦੇ ਹਾਂ ਕਿ ਦੇਣ ਕਿ ਸਮੁੱਚੀ ਟੀਮ ਸਾਰੀ ਜਿੰਨੀ ਵੀ ਤੁਹਾਡੀ ਦੀਪ ਫਾਊਂਡੇਸ਼ਨ ਦੀ ਹੈ, ਉਹਨਾਂ ਦੀ ਇਹਨਾਂ ਤੇ ਕਿਰਪਾ ਹੋਵੇ ਔਰ ਇਹਨਾਂ ਦੇ ਕਸ਼ਟ ਕੱਟੇ ਜਾਣ ਔਰ ਜੋ ਵੀ ਇਹਨਾਂ ਦੀ ਮਨੋਕਾਮਨਾ ਹੈ ਉਹ ਪੂਰੀ ਹੋਣੀ ਚਾਹੀਦੀ ਹੈ। ਜੈ ਗੋਵਿੰਦਾ।
ਅੱਜ ਤਿਰੂਪਤੀ ਬਾਲਾ ਜੀ ਦੀ ਰਥ ਯਾਤਰਾ ਦੀ ਫੁੱਲਾਂ ਦੀ ਸੇਜ ਵਿਛਾ ਕੇ ਸਵਾਗਤ ਕੀਤਾ ਗਿਆ, ਨਾਲ ਫੁੱਲਾਂ ਦੀ ਵਰਖਾ ਕੀਤੀ ਗਈ, ਕੇਲਿਆਂ ਦਾ ਅਤੇ ਟਿੱਕੀਆਂ ਦਾ ਲੰਗਰ ਲਗਾਇਆ ਗਿਆ ਅਤੇ ਨਾਲ ਬੱਚਿਆਂ ਨੂੰ ਬੰਸਰੀਆਂ ਵੰਡੀਆਂ ਗਈਆਂ। ਅਸੀਂ ਹਰੇਕ ਰਥ ਯਾਤਰਾ ਦਾ, ਭਾਵੇਂ ਉਹ ਗੁਰਪੁਰਬ ਹੋਵੇ, ਭਾਵੇਂ ਜਨਮ ਅਸ਼ਟਮੀ ਹੋਵੇ ਜਾਂ ਸ਼ਿਵਰਾਤਰੀ ਦੀ ਰਥ ਯਾਤਰਾ ਹੋਵੇ ਜਾਂ ਤਿਰੂਪਤੀ ਬਾਲਾ ਜੀ ਦੀ, ਇਸੇ ਤਰ੍ਹਾਂ ਹੀ ਫੁੱਲਾਂ ਦੀ ਸੇਜ ਵਿਛਾ ਕੇ ਅਤੇ ਫੁੱਲਾਂ ਦੀ ਵਰਖਾ ਕਰਕੇ ਅਸੀਂ ਸਵਾਗਤ ਕਰਦੇ ਹਾਂ ਅਤੇ ਨਾਲ ਲੰਗਰ ਲਗਾਉਂਦੇ ਹਾਂ। ਅਤੇ ਹਰੇਕ ਸੰਗਰਾਂਦ ਨੂੰ ਫ੍ਰੀ ਬੱਸ ਸੇਵਾ ਦਰਬਾਰ ਸਾਹਿਬ ਭੇਜੀ ਜਾਂਦੀ ਹੈ, ਜਿਸ ਦਾ ਕੋਈ ਪੈਸਾ ਨਹੀਂ ਲਿਆ ਜਾਂਦਾ ਅਤੇ ਲੰਗਰ ਵੀ ਛਕਾਇਆ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੇ ਕਿੰਨੀ ਕੁ ਕਿੰਨੀ ਕੁ ਪ- ਸੰਗਤ ਆਈ ਤੇ ਕਿੰਨੇ ਕੁ ਲੋਕਾਂ, ਕਿੰਨੀ ਕੁ ਵੱਡੀ ਚਾਦਰ ਸੀ, ਕਿਹੜੇ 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 ਫੁੱਲ, ਕਿੰਨੇ ਕੁਇੰਟਲ ਫੁੱਲ ਲੱਗੇ ਤੁਹਾਡੇ ਕੋਲ?
ਹਾਂ, ਚਾਰ ਕੁਇੰਟਲ ਫੁੱਲ ਲੱਗੇ ਆ ਅਤੇ ਕਾਫੀ ਜਨਤਾ ਨੇ ਇਹਨਾਂ ਦਾ ਆਨੰਦ ਮਾਣਿਆ, ਰਥ ਯਾਤਰਾ 'ਚ ਹਿੱਸਾ ਲਿਆ ਅਤੇ ਆਨੰਦ ਮਾਣਿਆ ਅਤੇ ਲੰਗਰ ਛਕਿਆ।
ਤੇ ਅ, ਆਪਣੀ ਟੀਮ ਨੂੰ ਕੀ ਮੈਸੇਜ ਦੋਗੇ? ਟੀਮ ਤੁਹਾਡੇ ਨਾਲ ਪੂਰੀ ਲੱਗੀ ਆਪਣੀ?
ਅਸੀਂ ਆਪਣੀ ਟੀਮ ਨੂੰ ਕਹਿੰਦੇ ਹਾਂ, ਇੱਦਾਂ ਹੀ ਕੋਈ ਵੀ ਕਿਸੇ ਵੀ ਧਰਮ ਦੀ ਹੋਵੇ, ਅਸੀਂ ਸਾਰੇ ਰਲ ਮਿਲ ਕੇ ਕਰਦੇ ਹਾਂ ਅਤੇ ਇੱਦਾਂ ਹੀ ਅੱਗੋਂ ਕਰਦੇ ਰਹਾਂਗੇ।
ਅੱਜ
ਕਾਫੀ ਲੰਮੇ ਸਮੇਂ ਸਮ- ਅਮ, ਸਾਲ ਤੋਂ ਇੰਤਜ਼ਾਰ ਸੀਗਾ ਯਾਤਰਾ ਦਾ।
ਹਾਂਜੀ, ਆਪਾਂ ਜਿ ਹਰ ਸਾਲ ਤਿਰੂਪਤੀ ਬਾਲਾ ਜੀ ਦੀ ਯਾਤਰਾ ਦਾ ਇੱਦਾਂ ਹੀ ਸਵਾਗਤ ਫੁੱਲਾਂ ਦੀ ਸੇਜ ਵਿਛਾ ਕੇ ਕਰਦੇ ਹਾਂ, ਕਿਉਂਕਿ ਪ੍ਰਵੀਨ ਕੁਮਾਰ ਐਮ ਕੇ ਜੀ ਨੇ ਪਿਛਲੇ ਸਾਲ ਤੋਂ ਆਪਣੇ ਹੱਥ ਜਿੰਮਾ ਲਿਆ ਯਾਤਰਾ ਦਾ, ਜੋ ਕਿ ਇਹਦੇ ਵਿੱਚ ਪਹਿਲਾਂ ਆਰਤੀਆਂ ਜਿਹੜੀਆਂ ਹੁੰਦੀਆਂ ਸੀ ਉਹਦੇ ਵਿੱਚ ਪੈਸੇ ਲੈ ਕੇ ਕਰਾਏ ਜਾਂਦੇ, ਜੋ ਕਿ ਇਸ ਪ੍ਰਥਾ ਨੂੰ ਐਮ ਕੇ ਪ੍ਰਵੀਨ ਅਗਰਵਾਲ ਜੀ ਨੇ ਖਤਮ ਕਰਤਾ। ਹਜ਼ਾਰਾਂ ਲੱਖਾਂ ਲੋਕਾਂ ਨੂੰ ਫ੍ਰੀ ਆਰਤੀ ਕਰਾ ਕੇ, ਫ੍ਰੀ ਸਭ ਨੂੰ ਬਿਲਕੁਲ ਟੋਟਲ ਫ੍ਰੀ ਆਰਤੀ ਕਰਾ ਕੇ ਇਸ ਪ੍ਰਥਾ ਪ੍ਰਥਾ ਨੂੰ ਖਤਮ ਕੀਤਾ। ਅਤੇ ਸਾਡੇ ਵੱਲੋਂ ਇਸ ਕਰਕੇ ਇਹ ਇਸ ਚੀਜ਼ ਤੋਂ ਸਾਡੀ ਸੰਸਥਾ ਬਹੁਤ ਵਧੀਆ ਲੱਗਿਆ ਸਭ ਨੂੰ, ਸਾਡੀ ਸੰਸਥਾ ਨੂੰ। ਅਤੇ ਅਸੀਂ ਪੂਰੀ ਰਥ ਯਾਤਰਾ ਦੇ ਅੱਗੇ, ਰਥ ਦੇ ਅੱਗੇ ਫੁੱਲਾਂ ਦੀ ਸੇਜ ਵਿਛਾ ਕੇ, ਤੁਸੀਂ ਦੇਖ ਸਕਦੇ ਹੋ ਇੱਥੋਂ ਦੀ ਲੈ ਕੇ ਉਹ ਕਾਫੀ ਦੂਰ ਤੱਕ ਵਿਛਾਈ ਗਈ ਹੈ ਫੁੱਲਾਂ ਦੀ ਚਾਦਰ, ਅਤੇ ਵਿਛਾ ਕੇ ਗੁਲਾਬ ਤੇ ਵਾਈਟ ਫੁੱਲਾਂ ਦੀ ਚਾਦਰ ਵਿਛਾ ਕੇ ਤੇ ਉਸ ਤੋਂ ਬਾਅਦ ਲੰਗਰ ਲਗਾਇਆ ਗਿਆ ਟਿੱਕੀ ਚਾਟ ਦਾ। ਤੇ ਉਸ ਤੋਂ ਬਾਅਦ ਸਾਡੇ ਵੱਲੋਂ ਹੋਰ ਵੀ ਬੰਸਰੀਆਂ ਬੱਚਿਆਂ ਦੇ ਲਈ, ਛੋਟੇ ਛੋਟੇ ਬੱਚਿਆਂ ਨੂੰ ਬੰਸਰੀਆਂ ਵੰਡੀਆਂ ਗਈਆਂ ਤੇ ਇੱਦਾਂ ਹੀ ਸਾਡੀ ਸੰਸਥਾ ਵੱਲੋਂ ਹਰੇਕ ਕਾਰਜਕ੍ਰਮ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मेरे को बहुत अच्छा लगा और मैंने स्पेशल अपने हस्बैंड को बोला था कि मैंने ये प्रोग्राम देखने के लिए आना है, रथ यात्रा देखनी है। मैं Babadeepsinghfoundation की तरफ से हूँ और मेरे को उनका प्रोग्राम बहुत अच्छा लगता है। जहाँ पे भी इनका प्रोग्राम होता है तो मैं बिना बुलाए ही पहुँच जाती हूँ। हस्बैंड मना करता है लेकिन मैं आती हूँ फिर भी <laughs> दर्शन के लिए।
क्या से आपने क्या सेवा की आज?
<laughs> मेरे को मेरे को सेवा मैंने की थी यहाँ पे बना जो केले बांटे थे उसकी सेवा, और मैंने फूलों की सेवा भी की थी। वो फूल फटाफट दिए मैंने, बंसरी दी है सबको, बच्चे आ रहे थे बंसरी के लिए कि बंसरी दो बंसरी दो, अच्छा लग रहा था उनको देख के, तो मतलब कि अच्छा लगा, आज दिल खुश हो गया मेरा यहाँ पे आके ना। इसीलिए मैंने इतनी टाइम तक वेट किया है कि मेरे भी हाथ से सेवा हो यहाँ पे।